ਆਪਾਂ ਗੇਮ ਕਰਨੀ ਹੈ, ਇੱਕ ਸਹੀ ਗੁਰੂ ਤੇ ਕੋਚ ਹੋਣਾ ਜ਼ਰੂਰੀ ਹੈ।
ਬਿਲਕੁਲ।
ਕਦੇ ਵੀ ਜਿਹਤੋਂ ਆਪਾਂ ਸਿੱਖਿਆ,
ਹੂੰ ਹੂੰ
ਚਾਹੇ ਆਪਾਂ ਨੂੰ ਚਾਹੇ ਉਹਨੇ ਠੱਗਿਆ, ਕੁਛ ਵੀ ਕਰਿਆ, ਕਦੇ ਵੀ ਉਹਦੀ ਬੁਰਾਈ ਨਹੀਂ ਕਰਨੀ ਚਾਹੀਦੀ ਪਿੱਠ ਪਿੱਛੇ।
ਹੂੰ ਹੂੰ ਹਾਂ, ਇੱਕ ਖਿਡਾਰੀ ਦਾ ਪਹਿਲਾ ਅਸੂਲ।
ਪਹਿਲੀ ਗੱਲ ਇਹ,
ਬਿਲਕੁਲ ਬਾਈ, ਸਹੀ ਗੱਲ ਹੈ।
ਹਮੇਸ਼ਾ ਆਪਣੇ ਉਸਤਾਦ ਨੂੰ ਉੱਪਰ ਹੀ ਰੱਖਣਾ। ਜਿਹੜਾ ਦੁੱਲਾ ਹੈ, ਦੁੱਲੇ ਨੇ ਮਤਲਬ ਕਿ ਉਹਦੇ ਉਸਤਾਦ ਨੇ ਉਹਦਾ ਬਹੁਤ ਸਾਥ ਦਿੱਤਾ ਆ।
ਹੂੰ ਹੂੰ
ਮੈਂ ਉਹਦੀ ਵੀਡੀਓ ਹੀ ਸੁਣੀ ਹੈ, ਉਹ ਦੱਸਦਾ ਹੁੰਦਾ ਸੀਗਾ, ਕਹਿੰਦਾ ਵੀ ਇੱਦਾਂ ਇੱਦਾਂ ਕਰਕੇ ਉਹ ਟਰੈਕਟਰ ਜਿੱਤਿਆ ਸੀਗਾ ਅਤੇ ਉਹ ਕਹਿੰਦਾ ਵੀ ਮੈਂ ਤਾਂ ਲਊਂਗਾ ਵੀ ਜੇ ਮੇਰਾ ਪਹਿਲਾ ਉਸਤਾਦ ਬੈਠੂਗਾ ਇਹਦੇ ਉੱਪਰ ਆ ਕੇ।
ਹੂੰ ਹੂੰ ਅੱਛਾ ਜੀ, ਚਲੋ ਬਹੁਤ ਰਿਸਪੈਕਟ ਦਿੱਤੀ।
ਉਹ ਬੰਦਾ ਬਹੁਤ ਇੱਜ਼ਤ ਕਰਦਾ ਆਪਦੇ ਉਸਤਾਦ ਦੀ। ਉਹਦਾ ਉਸਤਾਦ ਹੁਣ ਹੈ ਨਹੀਂ ਗਾ।
ਹੂੰ ਓਕੇ।
ਉਹ ਬਹੁਤ ਇੱਜ਼ਤ ਕਰਦਾ ਅਤੇ ਉਸਤਾਦ ਦੀ ਹਮੇਸ਼ਾ ਹੀ।
ਹੂੰ।